ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਅਸੀਂ ਕਰਾਂਗੇ ਸਾਡੇ ਬੂਟਿਆਂ ਦੀ ਕਟਾਈ। ਦੇਖੋ, ਐਡੀ ਵੱਡੀ ਕੈਂਚੀ ਲੈ ਆਂਦੀ। ਸਭ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਕੰਮ, ਸਾਡੇ ਕਾਲੇ ਤੇ ਭੂਰੇ ਨੂੰ ਮਿਲੋ ਜੀ। ਹਾਂਜੀ, ਕੀ ਹਾਲ ਨੇ ਪੁੱਤ ਦੇ? ਹੈਲੋ, ਚੀਜੀ ਖਾਓਗੇ? ਹੂੰ ਚਲੋ ਪਹਿਲਾਂ ਤੁਹਾਨੂੰ ਚੀਜੀ ਖਵਾਉਣੇ, ਉਸ ਤੋਂ ਬਾਅਦ ਅਸੀਂ ਕਰਾਂਗੇ ਆਪਣਾ ਕੰਮ ਸ਼ੁਰੂ। ਚੀਜੀ ਖਾਓਗੇ? ਚੀਜੀ ਆ ਮੇਰਾ ਪੁੱਤ, ਚੀਜੀ ਖਾਊਗਾ? ਲਓ ਪੁੱਤ, ਖਾ ਲਓ ਪੁੱਤ। ਤੈਨੂੰ ਨਹੀਂ ਮਿਲਿਆ? ਖੜ ਜਾ ਪੁੱਤ, ਡੱਬੇ 'ਚ ਰੱਖ ਦੇ। ਹਾਂਜੀ ਹਾਂਜੀ ਭੂਰਾ ਜੀ, ਮੇਰਾ ਹੱਥ ਨਾ ਖਾ ਜਿਓ ਜੀ। ਖਾ ਲਾ ਪੁੱਤ। ਅੱਛਾ, ਇੱਕ ਇੱਕ ਕਰਕੇ ਖਾਊਗਾ। ਲਓ ਜੀ, ਲਓ ਜੀ, ਲਓ ਜੀ। ਬੜੇ ਖਰਾਬ ਹੋ ਤੁਸੀਂ ਤਾਂ। ਟੇਸਟੀ ਆ ਸੋਨੇ ਬਾਬੂ ਜੀ, ਟੇਸਟੀ ਆ। ਕੌਲਾ ਕਿੱਥੇ ਆ ਤੇਰਾ? ਆਪਣਾ ਹੀ ਖਾ ਲਾ, ਆਪਣਾ ਆਪਣਾ ਖਾ ਲਾ ਪੁੱਤ, ਉਹਦੇ ਵੱਲ ਨਾ ਦੇਖ। ਲਿਆ, ਤੇਰੇ ਕੌਲੇ 'ਚ ਪਾ ਦੂੰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਨਾ ਪੁੱਤ, ਖਾ ਲੋ, ਖਾ ਲੋ, ਚੁਗ ਲੋ, ਚੁਗ ਲੋ, ਚੁਗ ਲੋ। ਇਹਨੂੰ ਖਾ ਲੈਣ ਦੇ ਬਿਸਕੁਟ, ਇਹ ਖੇਡਣ ਨੂੰ ਫਿਰਦਾ ਹੁਣ।
ਖੇਡਣ ਨੂੰ ਲੜਾਈ ਕਰੂਗੇ।
ਨਾ ਨਾ, ਲੜਾਉਣੇ ਕਾਤੇ ਨੇ? ਨਾ ਨਾ ਪੁੱਤ, ਲੜੀਦਾ ਨਹੀਂ। ਇਹਦੇ ਬਿਸਕੁਟ ਹਾਲੇ ਰਹਿੰਦੇ ਨੇ ਗੋਰੇ ਨੂੰ ਖਾਣ ਦੇ। ਨਾ, ਗੁੱਸਾ ਗੁੱਸਾ ਗੁੱਸਾ, ਗਰਦਨ ਦੀ ਵੱਢਣਗੇ ਇੱਕ ਦੂਜੇ ਦੇ। ਗੁਰ ਤੂੰ ਆਵੇਂ ਆ ਜਾ ਪੁੱਤ, ਉਰੇ ਆ ਜਾ, ਉਰੇ ਆ ਜਾ, ਮੇਰੇ ਕੋ ਆ ਜਾ ਪੁੱਤ। ਚੱਲ ਫਿਰ ਤੂੰ ਇਹੀ ਹੋਰ ਹੀ ਕੰਮ ਲੱਗ ਗਿਆ ਤੂੰ। ਚਲੋ ਅੱਜ ਅਸੀਂ ਆਪਾਂ ਪਹਿਲਾਂ ਤਾਂ ਆਹ ਜਾਮਣ ਦੀ ਕਟਾਈ ਕਰਨੀ ਆ। ਬਹੁਤ ਜ਼ਿਆਦਾ ਨਾ ਆਲੇ ਦੁਆਲਿਓਂ ਫੈਲ ਰਹੀ ਆ। ਜੇ ਇਹਨੂੰ ਆਲੇ ਇੱਥੋਂ ਕੱਟ ਦਾਂਗੇ ਨਾ, ਫਿਰ ਇਹ ਉੱਪਰ ਨੂੰ ਫੈਲੂਗੀ। ਹੁਣ ਜ਼ਿਆਦਾ ਟਾਹਣੀਆਂ ਹੋ ਚੁੱਕੀਆਂ ਨੇ ਇਹਦੀਆਂ।
ਸਟਾਰਟਿੰਗ ਹੋ ਗਈ, ਦੇਖ ਲੈ ਯਾਰ, ਦੇਖ ਲੈਂਦੇ, ਸਟਾਰਟਿੰਗ ਹੋ ਗਈ ਸੀਗੀ।
ਨਾ, ਮੈਂ ਨਹੀਂ ਇਹਨਾਂ ਨੂੰ ਲੜਾਉਂਦੀ ਹੈਗੀ। ਇਹ ਸਾਡੀ ਫੈਕਟਰੀ ਆ ਜੀ। ਇੱਥੇ ਵੀ ਮੇਰੇ ਕਾਫੀ ਬੂਟੇ ਲਗਾਏ ਹੋਏ ਨੇ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਸਾਨੂੰ ਤਾਂ ਬੂਟਿਆਂ ਨਾਲ ਹੀ ਪਿਆਰ ਹੈ। ਆਹ ਅਸੀਂ ਨਿੰਬੂ ਲਗਾਇਆ ਹੋਇਆ। ਵਾਹਿਗੁਰੂ ਦੀ ਮਿਹਰ ਨਾਲ ਦੇਖੋ ਕਿੰਨੇ ਸੋਹਣੇ ਨਿੰਬੂ ਲੱਗੇ ਹੋਏ ਨੇ ਇਹਨੂੰ। ਅੱਜ ਅਸੀਂ ਇਹਤੋਂ ਥੋੜ੍ਹੇ ਜਿਹੇ ਨਿੰਬੂ ਤੋੜ ਕੇ ਲੈ ਜਾਂਗੇ, ਉਹਨਾਂ ਦਾ ਅਚਾਰ ਪਾਵਾਂਗੇ। ਦੇਖੋ, ਸ਼ੌਂਕ ਨਾਲ ਬੂਟਿਆਂ ਨੂੰ ਪਾਲਦੇ ਆ ਨਾ, ਤਾਂ ਫਿਰ ਉਹ ਆਪਣੇ ਆਪ ਹੀ ਫਲ ਵੀ ਬਹੁਤ ਜ਼ਿਆਦਾ ਦਿੰਦੇ ਨੇ। ਛੋਟੇ ਛੋਟੇ ਇਹਨਾਂ ਨੂੰ ਫੁੱਲ ਵੀ ਆ ਗਏ।
ਆਹ ਅਰਜਨ ਦਾ ਬੂਟਾ ਹੈਗਾ ਇੱਕ। ਹੁਣੇ ਥੋੜ੍ਹਾ ਜਦੋਂ ਆਲੇ ਦੁਆਲੇ ਕਟਿੰਗ ਕਰ ਦਾਂਗੇ, ਫਿਰ ਇਹ ਉੱਪਰ ਨੂੰ ਗਰੋ ਕਰੂਗਾ। ਫਿਰ ਨਾ ਇੱਕ ਕਿਸਮ ਨਾਲ ਇਹ ਦਰਖਤ ਬਣ ਜਾਂਦਾ ਗਾ। ਇਹਦੀ ਜਿਹੜੀ ਛੱਲ ਹੁੰਦੀ ਆਗੀ, ਆਹ ਜਿਹੜੀ ਇੱਥੋਂ ਦਰਖਤ ਤੋਂ ਇੱਥੋਂ ਉੱਤਰਦੀ ਆਹ ਚੀਜ਼ ਹੁੰਦੀ ਆ, ਇਹ ਛੱਲ ਨੂੰ ਨਾ ਉਤਾਰ ਕੇ ਇਹਦੀ ਚਾਹ ਬਣਾ ਕੇ ਪੀਣੀ ਬਹੁਤ ਚੰਗੀ ਹੁੰਦੀ ਹੈਗੀ। ਉਹਦੇ ਨਾਲ ਤੇਜ਼ਾਬ ਵਗੈਰਾ ਤੋਂ, ਕਾਫੀ ਬਿਮਾਰੀਆਂ ਤੋਂ ਬਚਿਆ ਰਹਿੰਦਾ ਬੰਦਾ। ਥੋੜ੍ਹਾ ਵੱਡਾ ਹੋਣ ਤੋਂ ਫਿਰ ਇਹਦੇ 'ਤੇ ਜ਼ਿਆਦਾ ਵਧੀਆ ਛੱਲ ਆਉਣ ਲੱਗ ਜੂ, ਆਪਣੇ ਆਪ ਇੱਥੋਂ ਉਤਰਨ ਲੱਗ ਜਾਂਦੀ ਹੁੰਦੀ ਆ। ਅਰਜਨ ਦੀ ਛੱਲ ਦੀ ਚਾਹ ਤੁਸੀਂ ਸੁਣਿਆ ਹੀ ਹੋਊਗਾ, ਜਿਹਨੇ ਨਹੀਂ ਸੁਣਿਆ ਉਹ ਸਰਚ ਕਰਕੇ ਦੇਖਿਓ ਗੂਗਲ 'ਤੇ, ਅਰਜਨ ਦੀ ਛੱਲ ਦੀ ਚਾਹ ਦੇ ਬੈਨੀਫਿਟ ਕੀ ਨੇਗੇ। ਇਹਨੂੰ ਹੁਣ ਕਟਿੰਗ ਕਰਨੀ ਆ ਤਾਂ ਕਿ ਇਹ ਉੱਪਰ ਨੂੰ ਗਰੋ ਕਰੇ। ਇਹ ਨੀਚੇ ਨੂੰ ਹੀ ਫੈਲੀ ਜਾ ਰਿਹਾ ਗਾ, ਕਾਫੀ ਵੱਡਾ ਹੋ ਰਿਹਾ ਦਰਖਤ। ਇਹ ਸਾਡੀ ਫੈਕਟਰੀ ਆ, ਫੈਕਟਰੀ ਦੇ ਵਿੱਚ ਲਗਾਏ ਹੋਏ ਨੇ ਬੂਟੇ। ਇਹ ਅਮਰੂਦ ਦਾ ਬੂਟਾ ਗਾ, ਇਹਨੂੰ ਵੀ ਕਾਫੀ ਲੱਗੇ ਹੋਏ ਨੇ ਅਮਰੂਦ, ਪਰ ਹਾਲੇ ਪੱਕੇ ਨਹੀਂ ਹੈਗੇ, ਕੱਚੇ ਨੇ। ਇੱਧਰਲੇ ਬੂਟੇ ਨੂੰ ਪਤਾ ਨਹੀਂ ਸਾਡੇ ਨੂੰ ਕੀ ਹੋ ਗਿਆ, ਇਹਨੂੰ ਪਤਾ ਨਹੀਂ ਕੀ ਦਿੱਕਤ ਆ ਗਈ, ਇਹ ਇੱਦਾਂ ਅਮਰੂਦਾਂ ਨੂੰ ਕਰ ਦਿੰਦਾ ਗਾ। ਅਮਰੂਦ ਫਟ ਰਹੇ ਨੇਗੇ, ਪਤਾ ਨਹੀਂ ਕੀ ਪ੍ਰੋਬਲਮ ਕੀ ਹੈ ਇਹਨਾਂ ਨੂੰ। ਲੈ ਕੇ ਇਹਦੇ 'ਚ ਨਾ ਲਿਆ ਕੇ ਕਿਸੇ ਤੋਂ ਨਰਸਰੀ ਵਾਲੇ ਨੂੰ ਪੁੱਛ ਕੇ ਦਵਾਈ ਲਿਆ ਕੇ ਪਾਉਂਗੀ। ਆ ਇੰਨਾ ਸੋਹਣਾ ਅਮਰੂਦ ਖਰਾਬ ਹੋ ਕੇ ਗਿਰ ਗਿਆ। ਇਹ ਪਤਾ ਨਹੀਂ ਕੀ ਦਰਖਤ ਹੈ, ਇਹਦਾ ਨਾਂ ਮੈਨੂੰ ਨਹੀਂ ਪਤਾ ਹੈਗਾ ਕੀ ਆ। ਵੈਸੇ ਇਹ ਸ਼ੂਗਰ ਵਾਲੇ ਮਰੀਜ਼ਾਂ ਲਈ ਬਹੁਤ ਚੰਗਾ ਇਹ ਦਰਖਤ। ਜੇ ਕਿਸੇ ਨੂੰ ਪਤਾ ਹੋਇਆ ਤਾਂ ਦੱਸਿਓ ਵੀ ਇਹ ਕਿਹੜੀ ਚੀਜ਼ ਦਾ ਬੂਟਾ ਹੈਗਾ। ਇਹ ਵੀ ਕਾਫੀ ਟਾਈਮ ਅਸੀਂ ਬਹੁਤ ਵਾਰੀ ਇਹਨੂੰ ਵੱਢ ਚੁੱਕੇ ਆਂਗੇ, ਇਹ ਫਿਰ ਤੋਂ ਹਰਾ ਹੋ ਜਾਂਦਾ ਗਾ। ਪਤਾ ਨਹੀਂ ਇਹ ਕੀ ਬੂਟੇ ਦਾ ਨਾਂ ਤਾਂ ਮੈਨੂੰ ਵੀ ਨਹੀਂ ਪਤਾ ਕੀ ਆ, ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ। ਇਹ ਸ਼ੂਗਰ ਵਾਲੇ ਮਰੀਜ਼ਾਂ ਲਈ ਬਹੁਤ ਚੰਗਾ। ਇਹ ਵੀ ਨਿੰਬੂ ਦਾ ਬੂਟਾ, ਪਰ ਇਹ ਬੂਟੇ ਨੂੰ ਪਤਾ ਨਹੀਂ ਕੀ ਪ੍ਰੋਬਲਮ ਆਈ ਹੈ, ਇਹਨੂੰ ਕੋਈ ਫਲ ਹੀ ਨਹੀਂ ਲੱਗ ਰਿਹਾ। ਇਹਦੇ 'ਚ ਵੀ ਨਾ ਨਰਸਰੀ 'ਚੋਂ ਲਿਆ ਕੇ ਦਵਾਈ ਪਾਵਾਂਗੇ। ਪਹਿਲਾਂ ਬਹੁਤ ਫਲ ਲੱਗਦੇ ਸੀ, ਭਰ ਜਾਂਦਾ ਸੀ ਇਹ ਬਿਲਕੁਲ ਹੀ। ਹੁਣ ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਆਈ ਆ। ਦੇਖਦੇ ਆਂਗੇ ਇਹਨੂੰ ਨਰਸਰੀ 'ਚੋਂ ਲਿਆ ਕੇ ਇਹਦੇ 'ਚ ਵੀ ਨਾ ਦਵਾਈ ਪਾਉਂਦੇ ਆਂਗੇ। ਅੱਜ ਇਹਨਾਂ ਦੀ ਥੋੜ੍ਹੀ ਥੋੜ੍ਹੀ ਕਟਿੰਗ ਕਰਾਂਗੇ ਬੂਟਿਆਂ ਦੀ। ਕੁੱਤਿਆਂ ਦੀ ਕਟਿੰਗ ਨਹੀਂ ਕਰਨੀ, ਬੂਟਿਆਂ ਦੀ ਕਟਿੰਗ ਕਰਨੀ ਆ। ਕੁੱਤਿਆਂ ਨੂੰ ਲੱਗ ਗਿਆ ਕੱਟਣ।
ਕਿੱਥੋਂ ਕੀ ਕੱਟਣਾ?
ਦੇਖ ਕਿੰਨਾ ਸੋਹਣਾ ਵੈਦਰ ਹੋ ਰਿਹਾ ਹੈਗਾ।
ਉਹ ਦੇਖੀ ਯਾਰ, ਇੰਨਾ ਵਧੀਆ ਅਮਰੂਦ ਗਿਰ ਗਿਆ।
ਇਹ ਸਾਡੀ ਫੈਕਟਰੀ ਆ ਜੀ, ਵਾਹਿਗੁਰੂ ਦੀ ਮਿਹਰ ਨਾਲ ਕੰਮ ਵਧੀਆ ਚੱਲ ਰਿਹਾ ਹੈਗਾ। ਓਏ ਓਏ ਲੜਨਾ ਨਹੀਂ, ਓਏ ਨਾ ਨਾ ਨਾ, ਲੜਨਾ ਨਹੀਂ ਹੈਗਾ। ਕਿਹੜੀ ਗੱਲੋਂ ਲੜ ਰਹੇ ਹੋ? ਹਾਂ।
ਕਿਹੜੀ ਗੱਲੋਂ ਲੜਦੇ ਹੋਗੇ? ਬਿਸਕੁਟ ਤਾਂ ਖਾ ਲੈ ਪੁੱਤ। ਕਿਹੜੀ ਗੱਲੋਂ ਲੜਦਾ ਮੇਰਾ ਸੋਨਾ ਪੁੱਤ? ਕਿਹੜੀ ਗੱਲੋਂ ਪੁੱਤ, ਕਿਹੜੀ ਗੱਲੋਂ ਪੁੱਤ, ਕਿਹੜੀ ਗੱਲੋਂ ਲੜਨਾ? ਅੱਖਾਂ ਦੇਖ ਤੇਰੀਆਂ ਕਿੰਨੀਆਂ ਪਿਆਰੀਆਂ ਨੇ, ਪਤਾ ਤੈਨੂੰ ਤੇਰੀਆਂ ਅੱਖਾਂ ਕਿੰਨੀਆਂ ਪਿਆਰੀਆਂ ਨੇ? ਹੂੰ, ਲੜਨਾ ਨਹੀਂ ਪੁੱਤ। ਅੱਛਾ, ਪਾਣੀ ਦੋਨਾਂ ਨੂੰ ਇੱਕ ਭਾਂਡੇ 'ਚ ਆ। ਅੱਛਾ ਜੀ, ਇਹਨਾਂ ਨੂੰ ਨਾ ਦੋਨਾਂ ਨੂੰ ਪਾਣੀ ਅਲੱਗ-ਅਲੱਗ ਪਾ, ਇਹ ਪਾਣੀ ਪੀਣ ਪਿੱਛੇ ਹੀ ਲੜੀ ਜਾਂਦੇ ਨੇ ਬੇਵਕੂਫ। What is this? ਇਹਦੀ ਕਟਿੰਗ ਕਰਤੀ, ਵਧੀਆ ਕੀਤਾ। ਥੋੜੀ ਜਿਹੀ ਹੋਰ ਕਰ ਦੇਣੀ ਸੀਗੀ ਆਲੇ ਦਾਲਿਓ, ਗੋਲ ਜਿਹਾ। ਹਾਂ ਹਾਂ, ਗੋਲ ਜਿਹਾ ਬਣ ਜਾਂਦਾ ਫਿਰ ਨਾ ਇਹ ਉੱਪਰ ਨੂੰ ਫੈਲੂਗਾ, ਨੀਚੇ ਨੂੰ ਨਹੀਂ ਫੈਲੂਗਾ। ਆਹ ਅੰਬ ਦਾ ਬੂਟਾ ਲਗਾਇਆ ਹੋਇਆ, ਇਹਨੂੰ ਇਹਦੇ ਵਿੱਚ ਰੱਖਣਾ ਸੀ ਕਿਸੇ ਤਰੀਕੇ ਨਾਲ, ਇਹਦੀ ਵੀ ਨਾਈਸ ਗਰੋਥ ਹੋ ਜੂਗੀ। ਇਹਨੂੰ ਕੀੜੀਆਂ ਲੱਗ ਰੱਖੀਆਂ ਨੇਗੀਆਂ, ਕੀ ਚੱਕਰ ਪੈ ਗਿਆ? ਇਹ ਤੇ ਸਪਰੇਅ ਕਰਨੀ ਪੈਣੀ ਆ ਆਪਾਂ ਨੂੰ। ਹੋ ਗਈ ਕਟਿੰਗ? ਆ ਜਿਹੜੀ ਖਰਾਬ ਅਮਰੂਦ ਨੇ ਇਹਨਾਂ ਨੂੰ ਕੱਟ ਦੋ, ਇਹ ਕੱਟ ਕੇ ਸੁੱਟ ਦੋ, ਇਹਨਾਂ ਦਾ ਤਾਂ ਕੋਈ ਫਾਇਦਾ ਵੀ ਨਹੀਂ ਹੈਗਾ। ਇਹ ਪਤਾ ਨਹੀਂ ਕੀ ਇਹਨਾਂ ਨੂੰ ਪ੍ਰੋਬਲਮ ਹੋਈ ਹੈਗੀ। ਇਹਨਾਂ ਨੂੰ ਵੀ ਨਾ ਇੱਥੋਂ ਇੱਥੋਂ ਟਾਹਣੀਆਂ ਕੱਟ ਦੀ ਜਿਹੜੀਆਂ ਫਾਲਤੂ ਜੀਆਂ ਨੇ, ਫਿਰ ਇਹ ਉੱਪਰ ਨੂੰ ਗਰੋ ਕਰੂਗਾ, ਸਾਹਮਣੇ ਨੀਚੇ ਨੂੰ ਫੈਲ ਰਿਹਾ ਹੈਗਾ।
ਬਸ।
ਹਾਂ, ਵੱਡੀ ਕੈਂਚੀ ਦੇ ਨਾਲ ਲੈ ਕੇ ਨਾ, ਵੱਡੀ ਕੈਂਚੀ, ਇਹਨਾਂ ਦੀ ਕਟਿੰਗ ਕਰ ਦੇ।
ਇਹ ਅਮਰੂਦ ਲੱਗੇ ਹੋਏ ਨੇ।
ਹਾਂ, ਅਮਰੂਦ ਅਮਰੂਦ ਜਿਹੜੇ ਲੱਗੇ ਹੋਏ ਨੇ ਉੱਥੋਂ ਨਾ ਕਰਨਾ, ਦੂਜੀਆਂ ਟਾਹਣੀਆਂ ਕਰ ਦੇ। ਹੂੰ, ਜਿੰਨੀ ਆਪਾਂ ਇਹਨਾਂ ਦੀ ਕਟਿੰਗ ਕਰਦੇ ਹਾਂ, ਇਹਨਾਂ ਦੀ ਗਰੋਥ ਉਸ ਤੋਂ ਵੀ ਜ਼ਿਆਦਾ ਹੁੰਦੀ ਆ ਫਿਰ। ਉੱਪਰੋਂ ਨਾ ਕੱਟ, ਨੀਚੇ ਨੀਚੋਂ ਕੱਟ ਦੇ। ਆਹ ਅਮਰੂਦ ਲੱਗਿਆ ਹੋਇਆ, ਇਹਨੂੰ ਕਾਹਨੂੰ ਕੱਟਣਾ ਹਾਲੇ, ਜਦੋਂ ਅਮਰੂਦ ਪੱਕ ਹਟਿਆ ਫਿਰ ਤੋੜ ਲਾਂਗੇ, ਉਸ ਤੋਂ ਬਾਅਦ ਕਰ ਦਾਂਗੇ ਇਹਨਾਂ ਦੀ ਕਟਿੰਗ। ਇਹਦੀ ਵੀ ਸਾਈਡ ਤੋਂ ਕਰ ਦੇ ਇੱਥੋਂ, ਆ ਜਿੱਥੋਂ ਅਮਰੂਦ ਲੱਗਿਆ ਇੱਥੋਂ ਨਾ ਕਰ, ਉਸ ਤੋਂ ਕਰ ਦੇ। ਹੂੰ, ਬੂਟਿਆਂ ਦੀ ਕਟਿੰਗ ਕਰਨੀ ਵੀ ਜ਼ਰੂਰੀ ਹੁੰਦੀ ਆਗੀ, ਫਿਰ ਇਹਨਾਂ ਦੀ ਗਰੋਥ ਵਧੀਆ ਹੋ ਜਾਂਦੀ ਹੈਗੀ, ਉਸ ਤੋਂ ਵੀ ਵਧੀਆ ਹੋ ਜਾਂਦੀ ਆ, ਨਾਲੇ ਫਲ ਵੀ ਵਧੀਆ ਦਿੰਦੇ ਨੇਗੇ।
ਆਹ ਵੀ ਖਰਾਬ ਹੋ ਗਿਆ।
ਆਪਣੇ ਉਹ ਵਾਲੇ ਮਰੂ ਆਹ ਵਾਲੇ ਜਾਮਣ,
ਵਿੱਚ ਸੁੰਡ ਨਹੀਂ ਇਹਦੇ, ਪਤਾ ਨਹੀਂ ਕੀ ਕੁਛ ਆਹ ਦੇ ਫਿਰਦਾ।
ਆਹ ਜਿਹੜੇ ਜਾਮਣ,
ਅਰੇ ਵਿੱਚ ਕੀ ਫਿਰਦਾ ਇਹਦੇ? ਆਹ ਦੇ ਕੀ ਨਿਕਲ ਰਿਹਾ ਵਿੱਚੋਂ।
ਹਾਂ ਜੀ ਜੇ ਲੱਗ ਗਏ ਨਾ ਉਹਦੇ ਕਰਕੇ। ਕੋਈ ਨਾ, ਆਪਾਂ ਇਹਦੇ 'ਚ ਨਾ ਦਵਾਈ ਪਾਉਂਦੇ ਆਂਗੇ। ਹਾਂ, ਟਾਹਣੀ ਹੀ ਕੱਢ ਦੇ ਕਈ ਵਾਰ ਨਾ ਉਹ ਸ਼ਿਟ।
ਆਹ ਤਾਂ ਵਧੀਆ ਸੀਗਾ।
ਹਾਂ, ਅਮਰੂਦ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ ਕੱਢਦੇ ਹੁਣ, ਕੱਚਾ ਵੈਸੇ।
ਪੱਕਦਾ ਨਹੀਂ ਹੈਗਾ।
ਕੋਈ ਗੱਲ ਨਹੀਂ, ਖਰਾਬ ਹੋ ਗਏ ਅਮਰੂਦ, ਆਪਾਂ ਇਹਨਾਂ 'ਚ ਲਿਆ ਕੇ ਦਵਾਈ ਪਵਾਉਂਦੇ ਆਂਗੇ ਕਿਸੇ ਨਾ, ਜਿੱਥੋਂ ਲੰਘਦੇ ਹੁੰਦੇ ਆ ਉਹਨਾਂ ਨੂੰ ਪੁੱਛ ਲਾਂਗੇ, ਨਹੀਂ ਨਰਸਰੀ 'ਚੋਂ ਪੁੱਛ ਆਵਾਂਗੇ। ਇਹ ਤਾਂ ਕਾਹਨੂੰ ਕੱਟਣਾ ਸੀਗਾ।
ਹਾਂ ਇਹ
ਆਹ ਵਾਲਾ ਦਰਖਤ ਕੀ ਸੀਗਾ ਗੁਰ ਆਪਣਾ?
ਪਤਾ ਨਹੀਂ, ਸ਼ੂਗਰ ਵਾਲਾ ਬੂਟਾ ਇਹ।
ਆਹਾ, ਇਹ ਤਾਂ ਸ਼ੂਗਰ ਵਾਲਾ ਸੀ। ਆਹ ਨਿੰਬੂ ਸੀ ਕਿ ਮਸੰਮੀ ਸੀ? ਅੱਛਾ, ਇਹ ਮਸੰਮੀ ਦਾ ਬੂਟਾ। ਇਹਨੂੰ ਕਦੋਂ ਫਲ ਆਉਂਦਾ ਗਾ?
ਇਹਨੂੰ ਆਉਂਦਾ ਹੀ ਨਹੀਂ।
ਆਉਂਦਾ।
ਨਹੀਂ ਆਉਂਦਾ।
ਇਹ 'ਚ ਫਿਰ ਦਵਾਈ ਪਾਉਂਦੇ ਆਪਾਂ ਲਿਆ ਕੇ। ਬੂਟਾ ਸੋਹਣਾ ਹੋਇਆ ਹੋਇਆ ਗਾ, ਇਹ 'ਚ ਦਵਾਈ ਪਾਉਂਦੇ ਆਂਗੇ। ਕਈ ਵਾਰ ਨਾ ਪ੍ਰੋਬਲਮ ਹੋ ਜਾਂਦੀ ਹੈ ਇਹਨਾਂ ਬੂਟਿਆਂ ਨੂੰ ਵੀ, ਦਵਾਈ ਤੋਂ ਬਿਨਾਂ ਨਹੀਂ ਇਹ ਚੱਲਦੇ ਹੈਗੇ। ਪਹਿਲਾਂ ਬਹੁਤ ਫਲ ਆਉਂਦੇ ਸੀ, ਹੁਣ ਪਤਾ ਨਹੀਂ ਇਹਨਾਂ ਨੂੰ ਕੀ ਚੱਕਰ ਪੈ ਗਿਆ। ਇਹਨਾਂ 'ਚ ਵੀ ਦਵਾਈ ਪਾਵਾਂਗੇ, ਜਾਂ ਫਿਰ ਆਪਾਂ ਇਹਨਾਂ 'ਚ ਰੂੜੀ ਦੀ ਖਾਦ ਪਾ ਕੇ ਦੇਖ ਲੈਂਦੇ ਹਾਂ। ਇਹਦੇ 'ਚੋਂ ਪਹਿਲਾਂ ਨਿੰਬੂ ਤੋੜ ਲਈਏ, ਹੈ ਨਾ, ਕਿ ਕਟਿੰਗ ਹੀ ਕਰ ਦਈਏ?
ਤੋੜ ਲਓ ਨਿੰਬੂ।
ਜਾਂ ਫਿਰ ਤੂੰ ਕਟਿੰਗ ਕਰ ਦੇ, ਉਸ ਤੋਂ ਬਾਅਦ ਤੋੜ ਲੂੰਗੀ। ਨਿੰਬੂ ਵੀ ਸੋਹਣੇ ਹੋਏ ਹੋਏ ਆ, ਅਚਾਰ ਪਾ ਲਾਂਗੇ। ਅਰਜਨ ਦਾ ਬੂਟਾ ਆਹ ਨਾ ਦਰਖਤ ਬਣ ਜਾਂਦਾ ਇਹ ਬਹੁਤ ਵੱਡਾ। ਹੋਰ ਬੂਟੇ ਲਿਆ ਕੇ ਲਾਵਾਂਗੇ ਆਪਾਂ ਇੱਥੇ। ਆਹ ਗੰਨਾ ਹੋਇਆ ਹੋਇਆ।
ਆਹ ਪਾਪੇ ਦਾ ਉੱਥੇ ਬਿਨਾ ਬਿਨਾ ਉਹ ਹੈਗਾ ਮਿੱਠਾ ਗੰਨਾ।
ਅੱਛਾ ਅੱਛਾ, ਸ਼ੂਗਰ ਫ੍ਰੀ ਗੰਨਾ ਹੈ।
ਸ਼ੂਗਰ ਫ੍ਰੀ ਗੰਨਾ।
ਇੱਥੋਂ ਆਪਾਂ ਸਫਾਈ ਕਰਵਾ ਕੇ ਨਾ ਇੱਥੇ ਹੋਰ ਬੂਟੇ ਲਗਾਈਏ ਆਪਾਂ। ਹਾਂ, ਬਾਬਾ ਜੀ ਪਾਠ ਕਰਨ ਲੱਗ ਗਏ। ਕੁਛ ਨਹੀਂ, ਮੈਂ ਕਿਹਾ ਵੀ ਬਾਬਾ ਜੀ ਪਾਠ ਕਰਨ ਲੱਗ ਗਏ। ਥੋੜ੍ਹੀਆਂ ਔਖੀਆਂ ਕੱਟੀਆਂ ਜਾਂਦੀਆਂ ਨੇ ਟਾਹਣੀਆਂ, ਬੜੀਆਂ ਹੋ ਜਾਂਦੀਆਂ ਨੇ। ਜ਼ਰੂਰੀ ਆ ਵੈਸੇ ਕਟਿੰਗ। ਚੱਲ ਆਹ ਕਟਿੰਗ ਕਰਨ ਤੋਂ ਬਾਅਦ ਆਪਾਂ ਨਿੰਬੂ ਤੋੜਦੇ ਹਾਂ, ਦੇਖਦੇ ਹਾਂ ਕਿੰਨੇ ਕੁ ਨਿਕਲਦੇ ਆ। ਬੂਟਿਆਂ ਦੀ ਸਾਰਿਆਂ ਦੀ ਕਟਿੰਗ ਹੋ ਚੁੱਕੀ ਆ ਗਈ ਤੇ ਨਿੰਬੂ ਆਪਾਂ ਤੋੜ ਲਏ, ਕਾਫੀ ਹੋ ਗਏ। ਚਲੋ ਆਪਾਂ ਇਹਨਾਂ ਦਾ ਅਚਾਰ ਪਾਵਾਂਗੇ ਕੱਲ੍ਹ ਨੂੰ। ਤੇ ਆਹ ਨਿੰਬੂ ਨਿੰਬੂ ਦੀ ਕਟਿੰਗ ਨਹੀਂ ਮੈਂ ਕਰੀ ਹੈਗੀ, ਕਿਉਂਕਿ ਇਹਨੂੰ ਬਹੁਤ ਜ਼ਿਆਦਾ ਫੁੱਲ ਆਏ ਹੋਏ ਨੇਗੇ, ਕਿਉਂਕਿ ਹੁਣ ਇਹਨਾਂ ਨੂੰ ਨਿੰਬੂ ਲੱਗਣਗੇ ਫੁੱਲਾਂ ਤੋਂ ਬਾਅਦ, ਤਾਂ ਕਰਕੇ ਮੈਂ ਨਿੰਬੂ ਦੀ ਕਟਿੰਗ ਨਹੀਂ ਕਰੀ ਹੈਗੀ। ਇਕੱਲੇ ਬਾਕੀ ਦਰਖਤਾਂ ਦੀ ਕਟਿੰਗ ਕਰਤੀ। ਨਿੰਬੂ ਦੀ ਨਿੰਬੂ ਦੀ ਕਟਾਈ ਆਪਾਂ ਨਾ ਜਦੋਂ ਨਿੰਬੂ ਲੱਗਣ ਤੋਂ ਬਾਅਦ, ਜਦੋਂ ਨਹੀਂ ਹੋਣਗੇ ਉਦੋਂ ਕਟਿੰਗ ਕਰਾਂਗੇ ਇਹਨਾਂ ਦੀ, ਕਿਉਂਕਿ ਹੁਣ ਇਹਨੂੰ ਬਹੁਤ ਜ਼ਿਆਦਾ ਨਿੰਬੂ ਲੱਗ ਰਹੇ ਨੇਗੇ। ਵਾਹਿਗੁਰੂ ਦੀ ਮਿਹਰ ਨਾਲ ਐਵੇਂ ਲੱਗਦੇ ਰਹਿਣ। ਇਹਦੇ 'ਚ ਆਪਾਂ ਰੇਹ ਵੀ ਪਾਵਾਂਗੇ ਰੂੜੀ ਦਾ ਲਿਆ ਕੇ। ਰੂੜੀ ਦਾ ਰੇਹ ਹਰ ਇੱਕ ਦਰਖਤ ਲਈ ਜ਼ਰੂਰੀ ਹੈਗਾ, ਕਿਉਂਕਿ ਉਹਦੇ ਨਾਲ ਇਹਨਾਂ ਦੀ ਗਰੋਥ ਵੀ ਵਧੀਆ ਹੁੰਦੀ ਹੈ ਅਤੇ ਫਲ ਵੀ ਬਹੁਤ ਵਧੀਆ ਆਉਂਦਾ ਹੈਗਾ। ਬਾਕੀ ਉਹ ਇੱਕ ਦਰਖਤ ਨਾ ਕਿਹਦਾ, ਹਾਂ ਮਸੰਮੀ ਦਾ, ਇਹਨੂੰ ਕੋਈ ਫਲ ਨਹੀਂ ਲੱਗ ਰਿਹਾ ਹੈਗਾ। ਇਸ ਵਾਰ ਤਾਂ ਇਹਨੂੰ ਕੋਈ ਫਲ ਆਇਆ ਹੀ ਨਹੀਂ। ਪਿਛਲੇ ਸਾਲ ਤਾਂ ਵਧੀਆ ਆਏ ਸੀਗੇ, ਇਸ ਸਾਲ ਨਹੀਂ ਆਏ ਹੈਗੇ। ਇਹਦੇ ਵਿੱਚ ਲਿਆ ਕੇ ਦਵਾਈ ਪਾਉਣੀ ਪੈਣੀ ਆ। ਇਹ ਰੂੜੀ ਦੀ ਖਾਦ ਨਾਲ ਨਹੀਂ ਸੈੱਟ ਆਉਣਾ ਹੈਗਾ। ਇਹਦੇ 'ਚ ਆਪਾਂ ਦਵਾਈ ਪਾਵਾਂਗੇ ਲਿਆ ਕੇ, ਤੁਹਾਨੂੰ ਦੱਸੂ ਫਿਰ ਮੈਂ ਕਿਹੜੀ ਦਵਾਈ ਦਿੱਤੀ ਹੈਗੀ ਨਰਸਰੀ ਵਾਲਿਆਂ ਨੇ। ਬਾਕੀ ਜੇ ਕਿਸੇ ਨੂੰ ਪਤਾ ਹੋਵੇ ਤਾਂ ਮੈਨੂੰ ਦੱਸ ਦਿਓ, ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਇਹਦੇ ਵਿੱਚ ਕਿਹੜੀ ਦਵਾਈ ਪਾਈਏ।
ਤਾਂ ਕਿ ਇਹਨੂੰ ਫਲ ਆਵੇ। ਬੂਟਾ ਬਹੁਤ ਸੋਹਣਾ ਗਾ, ਪਰ ਫਲ ਨਹੀਂ ਲੱਗ ਰਿਹਾ। ਇਸ ਸਾਲ ਨਹੀਂ ਲੱਗਿਆ, ਅੱਗੇ ਲੱਗਦਾ ਗਾ। ਆਹ ਤਾਂ ਚਲੋ ਸ਼ੂਗਰ ਵਾਲਿਆਂ ਵਾਸਤੇ, ਇਹਦਾ ਤਾਂ ਮੈਨੂੰ ਵੀ ਨਹੀਂ ਪਤਾ ਵੀ ਇਹਦਾ ਨਾਮ ਕੀ ਆ। ਇਹਦੀ ਬਹੁਤ ਵਾਰੀ ਕਟਿੰਗ ਕਟਿੰਗ ਕਰਤੀ, ਫਿਰ ਤੋਂ ਇਹਦੀ ਇੰਨੀ ਗਰੋਥ ਹੋ ਜਾਂਦੀ ਹੈਗੀ। ਅਮਰੂਦ ਵੀ ਖਰਾਬ ਹੋ ਰਹੇ ਨੇ, ਇਹਦੇ 'ਚ ਵੀ ਦਵਾਈ ਲਿਆ ਕੇ ਪਾਉਣੀ ਪੈਣੀ ਆਗੀ। ਚਲੋ ਹੁਣ ਤਾਂ ਕਟਿੰਗ ਕਰਤੀ। ਆਹ ਦੇਖੋ, ਐਵੇਂ ਹੋ ਜਾਂਦੇ ਨੇ, ਪਤਾ ਨਹੀਂ ਪ੍ਰੋਬਲਮ ਕੀ ਹੈ ਇਹਨਾਂ ਦੇ ਵਿੱਚ। ਆਹ ਵੀ ਇੱਦਾਂ ਹੀ ਕੱਟ ਕੇ ਕੱਟ ਕੇ ਸੁੱਟਤਾ ਇਹਨੇ। ਆਹ ਦੇਖੋ ਕਿੰਨੇ ਸੋਹਣੇ ਅਮਰੂਦ ਨੇਗੇ, ਨਾਲੇ ਪੱਕ ਚੁੱਕੇ ਨੇ, ਪਰ ਖਰਾਬ ਹੋ ਜਾਂਦੇ ਨੇ। ਪਤਾ ਨਹੀਂ ਕੀ ਚੱਕਰ ਕੀ ਪੈ ਰਿਹਾ ਗਾ ਵੀ ਕਿਉਂ ਫਟ ਰਹੇ ਨੇਗੇ। ਦਿਖਾਉਣਾ ਇਹਨਾਂ ਨੂੰ ਨਾ, ਨਰਸਰੀ ਵਾਲਿਆਂ ਨੂੰ ਜਾ ਕੇ ਪੁੱਛਾਂਗੇ, ਫਿਰ ਦੇਖਦੇ ਹਾਂ ਕੀ ਦਵਾਈ ਦਿੰਦੇ ਨੇਗੇ। ਠੀਕ ਆ ਜੀ, ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। ਜੇ ਚੰਗਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। Thank you so much video ਨੂੰ ਅੰਤ ਤੱਕ ਦੇਖਣ ਲਈ।